ਅਜਿਹਾ ਕਮਾਲ ਮੁੱਖ ਮੰਤਰੀ ਭਗਵੰਤ ਮਾਨ ਹੀ ਕਰ ਸਕਦੇ ਨੇ। ਜਿਸ ਜ਼ਿਲ੍ਹੇ ਵਿੱਚ ਪਿੰਡ ਸਿਰਫ 429 ਨੇ, ਉੱਥੇ ਮੁੱਖ ਮੰਤਰੀ 700 ਪਿੰਡਾਂ ਨੂੰ ਨਸ਼ਾ ਮੁਕਤ ਕਰਨ, ਇਹ 700 ਪਿੰਡਾਂ ਵਿੱਚ ਨਸ਼ਿਆਂ ਖਿਲਾਫ ਮਤੇ ਪਾਉਣ, 700 ਪਿੰਡਾਂ ਦੇ ਰਾਖੇ ਆਪ ਬਣਨ ਅਤੇ ਇਹਨਾਂ 700 ਪਿੰਡਾਂ ਦੇ ਲੋਕਾਂ ਵੱਲੋਂ ਨਸ਼ਾ ਨਾ ਕਰਨ ਦੀ ਸਹੁੰ ਖਾਣ ਦੀਆਂ ਗੱਲਾਂ ਕਰ ਰਹੇ ਨੇ। ਪੁੱਛਣਾ ਤਾਂ ਇਹ ਵੀ ਬਣਦਾ ਹੈ ਕਿ ਬਾਕੀ ਕਿੰਨੇ ਇਸ ਜ਼ਿਲ੍ਹੇ ਦੇ ਪਿੰਡ ਇਸ ਮੁਹਿੰਮ ਤੋਂ ਸੱਖਣੇ ਰਹਿ ਗਏ ਨੇ। ਅਜਿਹੀਆਂ ਗੱਲਾਂ ਕਰਕੇ ਹੀ ਕਿਸੇ ਲੀਡਰ, ਮੰਤਰੀ ਜਾਂ ਮੁੱਖ ਮੰਤਰੀ ਦੀ ਸਾਖ ਨੂੰ ਖੋਰਾ ਲੱਗਦਾ ਹੈ। ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਹਾਸੇ ਮਜ਼ਾਕ ਵਿੱਚ ਅਕਸਰ ਕਈ ਉਹ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ। ਪਰ ਜਦੋਂ ਗੱਲ ਲਾਸਾਨੀ ਸ਼ਹੀਦੀਆਂ ਵਾਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਹੋ ਰਹੀ ਹੋਵੇ, ਉਹ ਵੀ ਨਸ਼ਿਆਂ ਵਰਗੇ ਗੰਭੀਰ ਮੁੱਦੇ ਉੱਤੇ, ਤਾਂ ਇਹ ਕੋਈ ਹਾਸੇ ਮਜ਼ਾਕ ਦੀ ਗੱਲ ਨਹੀਂ, ਨਾ ਹੀ ਇਸ ਨੂੰ ਅਜਿਹਾ ਕਹਿ ਕੇ ਅਣਗੌਲਿਆ ਕੀਤਾ ਜਾ ਸਕਦਾ ਹੈ। ਇੱਕ ਪਾਸੇ ਜਦੋਂ ਮੁੱਖ ਮੰਤਰੀ ਇਹ ਦਾਅਵੇ ਠੋਕ ਰਹੇ ਸਨ, ਤਾਂ ਦੂਜੇ ਪਾਸੇ ਉਦੋਂ ਹੀ ਪੰਜਾਬ ਵਿੱਚ ਨਸ਼ਿਆਂ ਨਾਲ ਇੱਕ ਨਹੀਂ ਤਿੰਨ ਤਿੰਨ ਮੌਤਾਂ ਹੋਈਆਂ। ਇਹ ਤਿੰਨੇ ਮੌਤਾਂ ਸਿਰਫ ਇੱਕੋ ਜ਼ਿਲ੍ਹੇ ਵਿੱਚ ਹੋਈਆਂ। ਪੰਜਾਬ ਦੇ ਅਗਾਂਹਵਧੂ ਜ਼ਿਲ੍ਹੇ ludhiana ਦੇ ਪਿੰਡ ਇਆਲੀ ਵਿੱਚ ਇੱਕ ਨੌਜਵਾਨ ਨਸ਼ੇ ਦਾ ਟੀਕਾ ਲਾ ਕੇ ਮੋਟਰਸਾਈਕਲ ਉੱਤੇ ਹੀ ਟੇਢਾ ਹੋ ਗਿਆ। ਇੱਕ ਅਕਾਊਂਟੈਂਟ ਦੀ ਲਾਸ਼ ਜਗਰਾਉਂ ਵਿੱਚ ਸੂਏ ਕੰਢੇ ਮਿਲੀ ਅਤੇ ਇੱਕ ਸਿਰਫ 18 ਸਾਲ ਦਾ ਨੌਜਵਾਨ ਪਿੰਡ ਗੁੱਜਰਵਾਲ ਵਿੱਚ ਜਾਨ ਤੋਂ ਹੱਥ ਧੋ ਬੈਠਾ। ਆਹ ਨਸ਼ਰ ਹੋਈਆਂ ਤਿੰਨੇ ਖਬਰਾਂ ਸੱਚਾਈ ਨੂੰ ਬਿਆਨ ਕਰਦੀਆਂ ਨੇ। ਇਸ ਤੋਂ ਇਲਾਵਾ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਜੋ ਫੈਸਲੇ ਲੈ ਰਹੀ ਹੈ, ਇਹ ਲਗਾਤਾਰ ਪੁੱਠੇ ਪੈ ਰਹੇ ਨੇ। ਕਈ ਫੈਸਲੇ ਬਦਨਾਮੀ ਅਤੇ ਵਿਵਾਦਾਂ ਦਾ ਕਾਰਨ ਬਣਦੇ ਨੇ, ਜਿਨ੍ਹਾਂ ਕਰਕੇ ਸਾਖ ਮੁੱਖ ਮੰਤਰੀ ਭਗਵੰਤ ਮਾਨ ਦੀ ਖਰਾਬ ਹੋ ਰਹੀ ਹੈ। ਵੈਸੇ ਮੁੱਖ ਮੰਤਰੀ ਕਿਹੜਾ ਘੱਟ ਨੇ? ਕੁਝ ਸਾਲ ਪਹਿਲਾਂ ਜੋ ਬਾਦਲ ਢੀਂਡਸੇ ਹੋਰਾਂ ਦੀਆਂ ਫੋਟੋਆਂ ਨੂੰ ਲੈ ਕੇ ਪਲੇਟਾਂ ਪਤੀਲਿਆਂ ਉੱਤੇ ਵੀ ਲਾਉਣ ਦਾ ਤਾਅਨਾ ਮਾਰਦੇ ਨਹੀਂ ਥੱਕਦੇ ਸਨ, ਉਹੀ ਮੁੱਖ ਮੰਤਰੀ ਹੁਣ ਪੰਜਾਬ ਪੁਲਿਸ ਅਤੇ ਸੜਕ ਸੁਰੱਖਿਆ ਵਿੱਚ ਲੱਗੀਆਂ ਗੱਡੀਆਂ ਸਮੇਤ ਹਰ ਪਾਸੇ ਹਰ ਸ਼ਹਿਰ ਵਿੱਚ ਆਪਣੀਆਂ ਹੀ ਫੋਟੋਆਂ ਲਵਾਈ ਫਿਰਦੇ ਨੇ। ਜੇਕਰ ਇਸ ਨੂੰ ਵੱਡਾ ਮੁੱਦਾ ਨਹੀਂ ਮੰਨਿਆ ਜਾਂਦਾ, ਤਾਂ ਜੋ ਪੰਚਾਇਤ ਵਿਭਾਗ ਵਿੱਚ ਨਵੀਆਂ ਨਿਯੁਕਤੀਆਂ ਤੇ ਇੱਕ punjabi ਅਖਬਾਰ ਲਵਾਉਣ ਲਈ ਸਰਕਾਰੀ ਭੂਮਿਕਾ ਦਾ ਰੌਲਾ ਪੈਣ ਲੱਗਿਆ, ਇਹ ਬਿਲਕੁਲ ਵੀ ਛੋਟਾ ਨਹੀਂ। ਮੁੱਖ ਮੰਤਰੀ ਨੌਕਰੀਆਂ ਦੇਣ ਦਾ ਅੰਕੜਾ ਹੁਣ 54,000 ਉੱਤੇ ਲੈ ਗਏ ਨੇ। ਹਰ ਸਮਾਗਮ ਵਿੱਚ ਦੂਜੇ ਤੀਜੇ ਦਿਨ ਉਹ 2-3 ਹਜ਼ਾਰ ਨੌਕਰੀਆਂ ਵਧਾ ਕੇ ਇੱਥੋਂ ਤੱਕ ਪਹੁੰਚੇ ਨੇ ਅਤੇ ਬੜੇ ਕੌਨਫੀਡੈਂਸ ਨਾਲ ਕਹਿੰਦੇ ਨੇ ਕਿ 54,000 ਨੌਕਰੀਆਂ ਦੇ ਕੇ ਆਹ ਤੁਹਾਡੇ ਸਾਹਮਣੇ ਖੜ੍ਹਾ। ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਅੰਕੜੇ ਕੀ ਕਹਿੰਦੇ ਨੇ, ਕਿਹੜੇ ਸਰਕਾਰੀ ਮਹਿਕਮੇ ਵਿੱਚ ਕਿੰਨੀਆਂ ਨੌਕਰੀਆਂ ਦਿੱਤੀਆਂ ਨੇ, ਇਹ ਸਭ ਮਾਨਿਕ ਗੋਇਲ ਵਰਗੇ ਆਰਟੀਆਈ ਕਾਰਕੁਨ ਜਾਣਕਾਰੀ ਹਾਸਲ ਕਰਕੇ ਖੁਲਾਸੇ ਕਰਨਗੇ। ਅਸੀਂ ਅੱਜ ਦੀ video ਵਿੱਚ ਇਸੇ ਵਿਸ਼ੇ ਉੱਤੇ ਗੱਲ ਕਰਨੀ ਹੈ। ਨਾਲ ਹੀ ਪੰਜਾਬ ਕਾਂਗਰਸ ਪ੍ਰਧਾਨ amarinder Singh raja warring ਨੇ ਪੰਜਾਬ ਦੇ ਹੱਕਾਂ ਦਾ ਜੋ ਮੁੱਦਾ ਚੁੱਕਿਆ, ਉਸ ਬਾਰੇ ਵੀ ਲਾਜ਼ਮੀ ਗੱਲ ਹੋਣੀ ਚਾਹੀਦੀ ਹੈ ਅਤੇ ਵਿਦੇਸ਼ ਤੋਂ ਪਰਤਣ ਸਾਰ ਮੋਮਬੱਤੀ ਮਾਰਚ ਵਿੱਚ ਸ਼ਾਮਲ ਹੋਏ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਕਿਵੇਂ ਗੱਜੇ, ਉਹ ਵੀ ਵੇਖਾਂਗੇ। ਪਰ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਆਹ ਭਾਸ਼ਣ ਦੇਖਿਓ, ਜਿਸ ਵਿੱਚ ਉਹ 429 ਪਿੰਡਾਂ ਵਾਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ 700 ਪਿੰਡਾਂ ਵਿੱਚ ਕਿਹੜਾ ਕਮਾਲ ਕਰਨ ਦਾ ਦਾਅਵਾ ਠੋਕ ਰਹੇ ਨੇ। ਇਸ ਸਮੇਂ ਇੱਕ ਅਧਿਕਾਰੀ ਨੇ ਗਲਤੀ ਸੋਧਣ ਦੀ ਕੋਸ਼ਿਸ਼ ਵੀ ਕੀਤੀ, ਪਰ ਇਹ ਸਿਰੇ ਨਹੀਂ ਚੜ੍ਹੀ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਬਹੁਤ ਵੱਡਾ ਸਾਥ ਦੇ ਰਹੇ ਹੋ। ਸਭ ਤੋਂ ਵੱਧ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਿਆ, ਸਭ ਤੋਂ ਪਹਿਲਾਂ ਸਾਨੂੰ ਫਤਿਹਗੜ੍ਹ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ, ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀਆਂ ਪੰਚਾਇਤਾਂ ਨੇ, 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੇ ਵੱਡੇ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ। ਇੱਥੇ ਹੀ ਹੈ ਨਰਕ ਸੁਰਗ, ਹੋਰ ਕਿੱਥੇ ਹੈ ਜੀ?
ਮੁੱਖ ਮੰਤਰੀ ਭਗਵੰਤ ਮਾਨ ਤਾਂ ਪੰਚਾਇਤਾਂ ਨੂੰ ਵੱਧ ਅਧਿਕਾਰ ਦੇਣ ਸਣੇ ਚੁਣੀਆਂ ਹੋਈਆਂ ਮਹਿਲਾ ਪੰਚਾਂ ਸਰਪੰਚਾਂ ਦੇ ਹੱਕ ਵਿੱਚ ਵੀ ਗੱਲ ਕਰ ਰਹੇ ਨੇ। ਫਿਰ ਆਹ ਸੋਸ਼ਲ ਮੀਡੀਆ ਉੱਤੇ viral ਇਹ ਇਸ਼ਤਿਹਾਰ ਕੀ ਹੈ? ਇਸ ਵਿੱਚ ਪੰਜਾਬ ਦੇ 154 ਬਲਾਕਾਂ ਵਿੱਚ ਰੂਰਲ ਟਰਾਂਸਫਰਮੇਸ਼ਨ ਫੋਲੋਅਰਸ ਦੀ ਭਰਤੀ ਦੀ ਗੱਲ ਹੋ ਰਹੀ ਹੈ। ਅਸੀਂ ਮੁੱਖ ਮੰਤਰੀ ਦੀ ਫੋਟੋ ਅਤੇ ਸਰਕਾਰ ਦੇ ਲੋਗੋ ਲੱਗੇ ਇਸ ਇਸ਼ਤਿਹਾਰ ਦੀ ਪੁਸ਼ਟੀ ਨਹੀਂ ਕਰਦੇ, ਨਾ ਹੀ ਇਹ ਸਾਨੂੰ punjab ਸਰਕਾਰ ਦੀ ਵੈਬਸਾਈਟ ਉੱਤੇ ਅਤੇ ਨਾ ਹੀ ਸੰਬੰਧਿਤ ਵਿਭਾਗ ਦੀ ਵੈਬਸਾਈਟ ਉੱਤੇ ਮਿਲਿਆ। ਹਾਂ, punjab ਮੰਤਰੀ ਮੰਡਲ ਦੀ ਮੀਟਿੰਗ ਵਿੱਚ ਅੱਜ ਲਏ ਗਏ ਫੈਸਲਿਆਂ ਵਿੱਚ ਇੱਕ ਇਸੇ ਵਿਭਾਗ ਅੰਦਰ ਪੰਚਾਇਤ ਵਿਕਾਸ ਸਕੱਤਰ ਦਾ ਅਹੁਦਾ ਸਿਰਜਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਇਸ ਬਾਰੇ ਪੁਸ਼ਟੀ punjab ਸਰਕਾਰ ਨੂੰ ਕਰਨੀ ਚਾਹੀਦੀ ਹੈ ਅਤੇ ਜੇਕਰ ਇਸ਼ਤਿਹਾਰ ਇਹ ਗਲਤ ਹੈ ਤਾਂ ਇਸ ਬਾਰੇ ਵੀ ਖੰਡਨ ਕਰਨਾ ਚਾਹੀਦਾ ਹੈ। ਪਰ ਜੇਕਰ ਇਹ ਇਸ਼ਤਿਹਾਰ ਸਹੀ ਹੈ ਅਤੇ ਅਜਿਹਾ ਹੋਣ ਦੀ ਤਿਆਰੀ ਹੋ ਰਹੀ ਹੈ ਤਾਂ ਇਹ punjab ਅਤੇ punjab ਦੇ ਨੌਜਵਾਨਾਂ ਨਾਲ ਇੱਕ ਹੋਰ ਧੱਕਾ ਹੋਣ ਜਾ ਰਿਹਾ ਹੈ। ਸਰਕਾਰ ਇਸੇ ਵਿਭਾਗ ਨੂੰ punjabi ਦਾ ਇੱਕ ਅਖਬਾਰ ਲਵਾਉਣ ਲਈ ਵੀ ਕਹਿ ਰਹੀ ਹੈ। ਕੀ ਸਰਕਾਰਾਂ ਦਾ ਕੰਮ ਇਹੋ ਹੁੰਦਾ ਹੈ? ਇਸੇ ਲਈ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਨੁਕਸਾਨ ਉਹਨਾਂ ਦਾ ਨਿੱਜੀ ਹੋਣ ਜਾ ਰਿਹਾ ਹੈ।
ਨਿਵੇਕਲੀ ਕਿਸਮ ਦਾ ਪ੍ਰੋਗਰਾਮ ਇਹ ਹੈ ਇਸ ਤਰ੍ਹਾਂ ਕਿ ਬਾਕੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਵੀ ਰਹੇ ਹਾਂ, ਤੁਸੀਂ ਸੁਣਦੇ ਵੀ ਰਹੇ ਹੋਵੋਗੇ ਕਿ ਵੈਸੇ ਤਾਂ ਬਣਾ ਲੈਂਦੇ ਆ ਮਹਿਲਾ ਵਿੰਗ, ਪਰ ਉਹ ਮਹਿਲਾ ਵਿੰਗ ਹੁੰਦਾ ਕਿਸੇ ਨਾ ਕਿਸੇ ਮੰਤਰੀ ਦੇ ਘਰੋਂ ਚੱਲਦਾ ਹੈ ਜਾਂ ਕਿਸੇ ਪਾਵਰਫੁਲ ਪ੍ਰਧਾਨ ਜਾਂ ਕਿਸੇ ਉਹਦੇ ਘਰੋਂ ਹੀ ਚੱਲਦਾ ਬਸ। ਆਮ ਜਿਹੜੀਆਂ ਘਰਾਂ ਦੀਆਂ ਮਹਿਲਾਵਾਂ ਨੇ ਉਹ ਸਿਰਫ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਤੇ ਉੱਥੇ ਹੀ ਰਹਿ ਜਾਂਦੀਆਂ, ਅੱਗੇ ਨਹੀਂ ਆਉਣ ਦਿੰਦੇ ਜੀ। ਸ਼ਕਤੀਆਂ ਵੰਡਣ ਦਾ ਜੇ ਮੌਕਾ ਆ ਜੇ ਤਾਂ ਬਿਲਕੁਲ ਹੀ ਨਹੀਂ ਦਿੰਦੇ।
ਕਿ ਨਹੀਂ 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 ਨਹੀਂ, ਇਹਨਾਂ ਨੂੰ ਨਹੀਂ। aam aadmi party ਤੁਹਾਨੂੰ ਇਹ ਗੱਲ ਦੀ ਟ੍ਰੇਨਿੰਗ ਦੇ ਰਹੀ ਹੈ ਤੇ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰੋ। ਪੰਚਾਇਤਾਂ ਨੂੰ ਲੋਕਤੰਤਰ ਦੀ ਨੀਂਹ ਕਿਹਾ ਜਾਂਦਾ ਹੈ, ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚਾਇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਜਾਂ ਤਾਂ ਸੱਥ 'ਚ ਬਹਿੰਦੀ ਹੈ ਪੰਚਾਇਤ, ਜਾਂ ਕਿਸੇ ਪਿੱਪਲ ਬੋਹੜ ਥੱਲੇ ਬਹਿੰਦੇ ਆ। ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ, ਕੋਈ ਰੌਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ, ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ। ਕਈ ਵੱਡੇ ਪਿੰਡਾਂ 'ਚ ਹੈਗੇ ਵੀ ਸੀ ਪੰਚਾਇਤ ਘਰ, ਪਰ ਅਸੀਂ ਹੁਣ 500 ਪੰਚਾਇਤ ਘਰ ਬਿਲਕੁਲ ਮਾਡਰਨ, ਸ਼ਾਨਦਾਰ, ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ, ਬਹਿ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ। ਸਰਪੰਚ ਦਾ ਆਪਣਾ ਰੂਮ ਹੈ, ਨਾਲ ਡਿਜੀਟਲ ਰੂਮ ਹੈ, ਕੰਪਿਊਟਰ ਵੀ ਲੱਗੇ ਹੋਏ ਨੇ, ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੋਰ। ਸੋ ਬੜੇ ਮਾਡਰਨ ਪੰਚਾਇਤ ਘਰ ਅੱਜ 500, ਉਹਨਾਂ ਦਾ ਇੱਕ ਮਾਡਲ ਵੀ ਪਿਆ, ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ।
ਵਿਵਾਦ ਤਾਂ ਇੱਕ ਹੋਰ ਵੀ ਹੈ। ਕੈਬਨਿਟ ਦੀ ਅੱਜ ਵਾਲੀ ਮੀਟਿੰਗ ਵਿੱਚ land pooling ਨੀਤੀ ਰੱਦ ਕਰਨ ਤੇ ਮੋਹਰ ਤਾਂ ਲੱਗ ਗਈ, ਪਰ ਸਰਕਾਰ ਹੁਣ ਗਮਾਡਾ ਸਮੇਤ ਹੋਰਨਾਂ ਵਿਭਾਗਾਂ ਰਾਹੀਂ ਕਰੋੜਾਂ ਦਾ ਕਰਜ਼ਾ ਚੁੱਕਣ ਦੀ ਤਿਆਰੀ ਵਿੱਚ ਹੈ। ਅਜਿਹੇ ਕਦਮ ਪੰਜਾਬ ਦਾ ਦਿਵਾਲਾ ਕੱਢ ਦੇਣਗੇ। ਪੰਜਾਬ ਦੇ ਹੱਕਾਂ ਉੱਤੇ ਤਾਂ ਉਂਝ ਹੀ ਲਗਾਤਾਰ ਡਾਕਾ ਪੈ ਰਿਹਾ ਹੈ। ਇਸੇ ਦੀ ਗੱਲ ਅੱਜ ਪੰਜਾਬ ਕਾਂਗਰਸ ਪ੍ਰਧਾਨ amarinder Singh raja warring ਕਰਦੇ ਨਜ਼ਰ ਆਏ।
ਹੁਣ ਡੀ ਨੋਟੀਫਾਈ ਕਰ ਲਓ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਇਹ ਲੋਕਾਂ ਨੇ ਮਾਫ ਨਹੀਂ ਕਰਨਾ ਕਿ ਜਦੋਂ ਇੱਕ ਆਮ ਕਿਸਾਨ ਦੇ ਪੁੱਤ ਨੂੰ ਮੌਕਾ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਨੂੰ, ਹੀ ਵਾਸ ਅ ਆਮ ਕਿਸਾਨ ਦੇ ਪੁੱਤ ਨੇ, ਉਦੋਂ ਉਹਨਾਂ ਦੀ ਨੱਕ ਦੇ ਥੱਲੇ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਬੇਸ਼ੱਕ ਇਹ ਸਾਜ਼ਿਸ਼ ਸਿਰੇ ਨਹੀਂ ਚੜ੍ਹ ਸਕੀ ਲੋਕਾਂ ਦਾ ਗੁੱਸਾ ਵੇਖ ਕੇ, ਲੇਕਿਨ ਸਾਜ਼ਿਸ਼ ਰਚੀ ਗਈ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਕਾਂਗਰਸ ਦੇ ਉਹਨਾਂ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਹ ਸਾਡੀ ਤੇ ਪੰਜਾਬ ਦੇ ਕਿਸਾਨਾਂ ਦੀ ਜਿੱਤ ਹੋਈ।
ਜਿਹੜੀ ਹੈ ਉਹ ਪੂਰੀ ਸੁਰੱਖਿਆ ਸਾਂਭਣ ਜਾ ਰਹੀ ਹੈ। 31 ਅਗਸਤ ਤੋਂ ਪੰਜਾਬ ਪੁਲਿਸ ਦੀ ਜਿਹੜੀ ਤੈਨਾਤੀ ਸੀ, ਉਸ ਨੂੰ ਹਟਾ ਦਿੱਤਾ ਜਾਊਗਾ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ। ਇਹਦਾ ਮਤਲਬ ਸਾਡਾ ਜਿਹੜਾ ਅੱਜ ਕੱਲ੍ਹ ਜ਼ਮੀਨ ਦਾ ਕਬਜ਼ੇ ਦੀ ਗੱਲ ਹੁੰਦੀ ਹੈ, ਪੰਜਾਬ ਦੇ ਜਿਹੜੇ ਲੋਕ ਹੈ ਉਹ ਜ਼ਮੀਨ ਟਰੈਕਟਰ ਲੈ ਕੇ ਵਾਹੇ ਆਉਂਦੇ ਆ, ਕਹਿੰਦੇ ਸਾਡਾ ਕਬਜ਼ਾ ਹੋ ਗਿਆ। ਹਾਲਾਂਕਿ ਵਾਹੁਣ ਨਾਲ ਕਬਜ਼ਾ ਨਹੀਂ ਬਣਦਾ, ਪਰ ਉਹ ਕਹਿੰਦੇ ਕਿ ਸਾਡਾ ਕਬਜ਼ਾ ਹੋ ਗਿਆ, ਅਸੀਂ ਵੱਟ ਪਾਏ ਹਾਂ। ਅੱਜ ਕਿਤੇ ਨਾ ਕਿਤੇ ਸਾਡੇ ਡੈਮਸ ਤੇ ਜੇ ਸੀਆਈਐਸਐਫ ਲੱਗਦੀ ਹੈ ਤਾਂ ਮੁਕੰਮਲ ਤੌਰ ਤੇ ਡਾਕਾ ਤਾਂ ਉਹਨਾਂ ਨੇ ਮਾਰਿਆ ਹੀ ਸੀ ਸਾਡੇ ਹੱਕ ਤੇ।
ਲੇਕਿਨ ਮੁਕੰਮਲ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਦਾ ਕਬਜ਼ਾ ਵੀ ਹੋ ਜਾਣਾ ਹੈ। ਪਰ ਇਹਦੇ ਪਿੱਛੇ ਕਾਰਨ ਜਿਹੜੀ ਹੈ, ਫਿਰ ਮੈਂ ਉਹੀ ਕਹੂੰਗਾ, ਪੋਲੀਟੀਕਲ will ਹੈ ਜਿਹੜੀ, ਉਹ ਕਿਤੇ ਨਾ ਕਿਤੇ ਵੀਕ ਨਜ਼ਰ ਆਉਂਦੀ ਹੈ। ਤੁਸੀਂ ਯਾਦ ਹੋਣਾ ਜਦੋਂ punjab ਨੂੰ ਉਹਨਾਂ ਨੇ ਕਿਹਾ ਕਿ ਹਰਿਆਣਾ ਨੂੰ ਅਸੀਂ ਵੱਖਰੀ ਵਿਧਾਨ ਸਭਾ ਦੇਵਾਂਗੇ, then chief minister Sahib says ਕਿ ਨਹੀਂ, ਸਾਨੂੰ ਵੀ ਇੱਕ ਵੱਖਰੀ ਵਿਧਾਨ ਸਭਾ ਦੇ ਦਿਓ punjab ਦੇ ਲਈ, rather than saying that how dare you, ਕਿਵੇਂ ਤੁਹਾਡੀ ਇਹ ਹੋਈ ਹਿੰਮਤ ਕਿ ਤੁਸੀਂ punjab ਦੀ ਜ਼ਮੀਨ ਹਰਿਆਣਾ ਨੂੰ ਦੇਣ ਦੀ ਗੱਲ ਕਰ ਰਹੇ ਹੋ, ਉਵੇਂ ਅੱਜ ਲੜਨਾ ਚਾਹੀਦਾ ਹੈ, ਰਾਦਰ ਦੈਨ ਗਿਵਿੰਗ ਇੱਧਰ ਉੱਧਰ ਛੋਟੀ ਗੱਲ। ਤੁਸੀਂ ਉੱਥੇ ਗਏ, 4 ਦਿਨ ਡਰਾਮਾ ਕੀਤਾ, ਉਹ ਲੀਵਰ ਨੂੰ ਇੱਧਰ ਧੱਕਤਾ, ਤੁਸੀਂ ਆਪਦੀ ਪੁਲਿਸ ਲਾਤੀ, ਤੁਹਾਡਾ ਮੰਤਰੀ ਬੈਠ ਗਿਆ, ਤੁਸੀਂ ਸੀਆਈਐਸਐਫ ਲਾ ਲਈ। ਇਹ ਤਾਂ ਜ਼ਿਆਦਾ ਖਤਰਨਾਕ ਹੈ। ਐਂਡ ਮੈਨੂੰ ਲੱਗਦਾ ਹੈ ਚੀਫ ਮਿਨਿਸਟਰ ਸਾਹਿਬ ਨੂੰ ਇਹਦੇ ਤੇ ਰੌਲਾ ਪਾਉਣਾ ਚਾਹੀਦਾ ਹੈ, ਲੜਾਈ ਲੜਨੀ ਚਾਹੀਦੀ ਹੈ। ਅਦਰਵਾਈਜ਼ ਸੀਆਈਐਸਐਫ ਜਿਹੜੀ ਹੈਗੀ ਹੈ, ਸਿਕਿਉਰਿਟੀ ਫੋਰਸਸ ਹੈਗੀਆਂ ਜਿਹੜੀਆਂ ਪੈਰਾਮਿਲਟਰੀ, ਉਹ ਜੋ ਅਮਿਤ ਸ਼ਾਹ ਕਹੇਗਾ ਉਹੀ ਹੋਏਗਾ। ਔਰ ਇੱਕ ਨਾ ਇੱਕ ਦਿਨ ਇਹ ਸੁੱਤੇ ਰਹਿ ਜਾਣਗੇ, ਜਦੋਂ punjab ਦਾ ਜਦੋਂ ਉਹਨਾਂ ਨੂੰ ਪਾਣੀ ਚਾਹੀਦਾ ਹੋਇਆ ਕਰੂ, ਉਹ ਛੱਡ ਲਿਆ ਕਰਨਗੇ।
ਇੱਕ ਵੜਿੰਗ ਸਾਹਿਬ, ਕੇਂਦਰ ਦੇ 800 ਕਰੋੜ ਤੋਂ ਜ਼ਿਆਦਾ ਦਾ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ ਆਉਂਦਾ ਪੈਸਾ, ਸੜਕ ਪ੍ਰੋਜੈਕਟ ਦੇ ਤਹਿਤ, ਉਹ ਰੱਦ ਕਰਤਾ ਹੈਗਾ ਸੈਂਟਰ ਨੇ।
ਸੜਕ ਪ੍ਰੋਜੈਕਟ ਰੱਦ ਕਰ। ਸੈਸ਼ਨ ਦੇ ਵਿੱਚ ਤੁਸੀਂ ਇਹ ਦੋਨੋਂ ਆਵਾਜ਼ ਚੁੱਕੋਗੇ, ਇੱਕ ਤਾਂ ਸੀਆਈਐਸਐਫ ਵਾਲੀ ਤੇ?
ਸਰ, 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 100% ਹੈ, ਕਿਉਂ ਨਹੀਂ ਚੁੱਕਾਂਗੇ ਅਸੀਂ? punjab ਦੇ ਸਾਨੂੰ ਇਸ ਧਰਤੀ ਨੇ ਪੈਦਾ ਕੀਤਾ। ਇਹ ਜਿਹੜਾ ਵਿਤਕਰਾ ਹੈਗਾ, ਡਿਸਕ੍ਰਿਮੀਨੇਸ਼ਨ ਹੈਗਾ, ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾ ਬਜਟ ਆਇਆ ਸੀ ਇਸ ਵਾਰੀ Government of India the, all budget to or money to those people, those governments ਜਿਹੜੀਆਂ ਉਹਨਾਂ ਨਾਲ ਅਲਾਇੰਸ ਪਾਰਟਨਰਸ ਹੈ, be it Bihar, be it Andhra, ਉਹਨਾਂ ਨੂੰ ਸਭ ਕੁਝ ਦੇਣ ਦੀ ਗੁਜ਼ਾਰਿਸ਼ ਕੀਤੀ, ਕਿਉਂਕਿ ਕੇਵਲ 25 ਮੈਂਬਰ ਆਫ ਪਾਰਲੀਮੈਂਟ ਦਾ ਫਰਕ ਹੈਗਾ। ਜੇ ਉਹ 25 ਮੈਂਬਰ ਆਫ ਪਾਰਲੀਮੈਂਟ ਇੱਧਰ ਉੱਧਰ ਹੋ ਜਾਣ ਤਾਂ ਮੋਦੀ ਸਾਹਿਬ ਦੀ ਸਰਕਾਰ ਗਿਰ ਸਕਦੀ ਹੈ। ਐਂਡ punjab ਨੂੰ ਤਾਂ ਸਦੀਆਂ ਤੋਂ ਨਕਾਰਿਆ ਹੋਇਆ ਹੈ, ਸਦੀਆਂ ਤੋਂ ਨਕਾਰਿਆ ਹੋਇਆ ਹੈ, ਤੇ ਹੁਣ ਬੀਜੇਪੀ ਨੂੰ ਇਹ ਪਤਾ ਹੈ ਕਿ ਇੱਥੇ ਸਾਡੇ ਪੈਰ ਨਹੀਂ ਲੱਗਣੇ, ਜਿੰਨਾ ਇਹਨਾਂ ਨੂੰ ਤੋੜ ਸਕਦੇ ਓਨਾ ਇਹਨਾਂ ਨੂੰ ਤੋੜੋ। ਇਸੇ ਕਰਕੇ ਸਾਡਾ ਆਰਡੀਐਫ ਰੋਕ ਲੈਂਦੇ ਹੈ, ਇਸੇ ਕਰਕੇ ਸਾਡੀਆਂ ਹੈਲਥ ਸਕੀਮਸ ਰੋਕ ਲੈਂਦੇ, ਇਸੇ ਕਰਕੇ 11 ਸਾਲਾਂ ਚ you tell ਮੀ ਕਿਹੜਾ ਸਾਨੂੰ ਪ੍ਰੋਜੈਕਟ punjab ਨੂੰ ਦਿੱਤਾ ਹੈ? ਮੀਡੀਆ ਤੁਸੀਂ ਗਿਣਾ ਦਿਓ ਕਿ ਆਹ ਪ੍ਰੋਜੈਕਟ ਜਿਹੜਾ ਵੱਡਾ ਤੁਹਾਨੂੰ ਸਰਕਾਰ ਨੂੰ ਕੇਂਦਰ ਸਰਕਾਰ ਨੇ ਦਿੱਤਾ ਹੈ। ਔਰ ਇਹ ਜਿਹੜੀਆਂ ਸੜਕਾਂ ਰੋਕਣ ਦਾ ਕੰਮ ਹੈ, 100% ਜਦੋਂ ਇੱਥੇ ਇਨਫਰਾਸਟ੍ਰਕਚਰ ਕ੍ਰੀਏਟ ਹੋਏਗਾ ਤਾਂ ਡਿਵੈਲਪਮੈਂਟ ਹੋਏਗੀ, ਸੰਸਾਧਨ, ਰੋਜ਼ਗਾਰ ਵਧੇਗਾ।
ਜੇ ਉਹੀ ਨਹੀਂ ਹੋਏਗਾ, 850 ਕਰੋੜ ਰੁਪਇਆ ਸਾਡੀ ਸੜਕ ਦਾ ਰੋਕ ਲਓਗੇ ਤੁਸੀਂ। ਮੈਂ ਇਹਦੀ ਨਿੰਦਾ ਕਰਦਾ ਔਰ ਇਹਨਾਂ ਬਾਰੇ, ਸੀਐਸਐਫ ਬਾਰੇ ਔਰ ਇਹ ਜਿਹੜੀ ਸਾਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦਾ ਪ੍ਰਧਾਨ ਮੰਤਰੀ ਵਾਲਾ ਰੋਕਿਆ ਗਿਆ ਪੈਸਾ, ਇਹਦੇ ਤੇ ਵੀ ਅਸੀਂ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ ਔਰ ਇਹਦੇ ਤੇ ਗੱਲ ਵੀ ਕਰਾਂਗੇ। This is very bad, this is a totally discrimination. ਇਹ ਪੰਜਾਬ ਦੇ ਨਾਲ ਪੱਖਪਾਤ ਕਿਉਂ ਹੋ ਰਿਹਾ ਹੈ?
ਅੱਜ ਹੀ ਪੰਜਾਬ ਕਾਂਗਰਸ ਵੱਲੋਂ ਕੈਂਡਲ ਮਾਰਚ ਕੀਤਾ ਗਿਆ। ਕਈ ਦਿਨਾਂ ਤੋਂ ਵਿਦੇਸ਼ ਦੌਰੇ ਉੱਤੇ ਗਏ ਹੋਏ ਪ੍ਰਤਾਪ ਸਿੰਘ ਬਾਜਵਾ ਵੀ ਵਤਨ ਵਾਪਸੀ ਮਗਰੋਂ ਸਿੱਧਾ ਇਸੇ ਕੈਂਡਲ ਮਾਰਚ ਵਿੱਚ raja warring ਨਾਲ ਨਜ਼ਰ ਆਏ। ਪ੍ਰਤਾਪ ਸਿੰਘ ਬਾਜਵਾ ਨੇ ਇਸ ਸਮੇਂ ਪੰਜਾਬ ਦੇ ਭਖਦੇ ਮੁੱਦਿਆਂ ਉੱਤੇ ਕੀ ਕਿਹਾ, ਉਹ ਵੀ ਜਾਣ ਲਵੋ।
ਜਿਹੜੇ ਸਾਡੇ ਸ਼ਹੀਦ ਦੀ ਪਰਵਾਨਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕਰੋ, ਰਾਜਗੁਰੂ ਦੀ ਕਰੋ, ਸੁਖਦੇਵ ਜੀ ਦੀ ਕਰੋ, ਕਰਤਾਰ ਸਿੰਘ ਸਰਾਭੇ ਦੀ ਗੱਲ ਕਰੋ, ਕੀ ਉਹਨਾਂ ਨੇ ਇਸ ਗੱਲ ਕਾਰਨ ਇਹ ਸਾਨੂੰ ਦੇਸ਼ ਆਜ਼ਾਦ ਕਰਾਇਆ ਸੀ? ਇਹ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਸਾਹਿਬ ਨੇ ਤਾਂ ਬਣਾਈ ਸੀ ਕਿ ਚੋਰੀ ਕੀਤੀ ਤੇ ਜੇ ਫੰਡਾਮੈਂਟਲ ਰਾਈਟ ਜਿਹੜਾ ਵਨ ਪਰਸਨ ਵਨ ਵੋਟ ਦਾ, ਤੁਸੀਂ ਕਿਸੇ ਦੀ ਜਗ੍ਹਾ ਤੇ ਜਾ ਕੇ ਵੋਟ ਪਵਾ ਸਕਦੇ ਹੋ, ਤੁਸੀਂ ਐਡੀ ਵੱਡੀ ਹੇਰਾਫੇਰੀ ਕਰ ਸਕਦੇ ਹੋ।
ਸਰ, ਇਹ ਗੱਲ ਤਾਂ ਹੁਣ ਸਾਹਮਣੇ ਆ ਗਈ।
ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਡਿਜੀਟਲ ਅਸੀਂ ਵੋਟਰ ਲਿਸਟ ਮੰਗ ਰਹੇ, ਉਹ ਦੇਣ ਚ ਕੀ ਪ੍ਰੋਬਲਮ ਹੈ? ਮੈਨੂੰ ਇੰਨਾ ਸਮਝਾਓ ਜੀ। ਇਹ ਆਪ ਜੋ ਕਹੀ ਜਾਂਦਾ ਐਫੀਡੇਵਿਟ ਦੋ, ਐਫੀਡੇਵਿਟ ਕਿੰਨੀ ਕੁ ਵਾਰ ਦੇਣੇ ਨੇ?
ਸਰ, ਇਹ ਜਿਹੜੀ ਹੁਣ ਤੱਕ ਗੱਲ ਪਤਾ ਲੱਗੀ, ਜੇ ਨਾ ਪਤਾ ਲੱਗੀ ਤਾਂ ਹੋਰ ਵੱਡਾ, ਇਸ ਤੋਂ ਵੀ ਵੱਡੀ।
ਤਾਂ ਹੀ ਤੇ ਤਿੰਨ ਵਾਰ ਆ ਗਏ ਜੀ, ਤਾਂ ਹੀ ਤੇ ਤਿੰਨ ਵਾਰ ਆਏ। ਤਾਂ ਹੀ ਤੇ ਵੇਖੋ, ਪਹਿਲੀ ਵਾਰ, ਦੂਜੀ ਵਾਰ ਲੋਕਾਂ ਨੇ ਸੋਚਿਆ ਕਿ ਹੋ ਸਕਦਾ ਲੋਕਾਂ ਨੇ ਦੇਸ਼ ਦੇ ਵਿੱਚ ਸਮਰਥਨ ਮੋਦੀ ਜੀ ਨੂੰ ਦਿੱਤਾ। ਤੀਜੀ ਵਾਰ ਗੱਲ ਸਮਝ ਆ ਗਈ ਕਿ ਯਾਰ ਕੰਪਲੀਟ ਸੂਬਾ ਸਾਡੇ ਨਾਲ। ਤੁਸੀਂ ਵੇਖੋ ਪਾਰਲੀਮੈਂਟ ਦਾ, ਤੁਹਾਨੂੰ ਮੈਂ ਉਦਾਹਰਨ ਦੇਣਾ ਚਾਹੁੰਦਾ, 48 ਪਾਰਲੀਮੈਂਟ ਦੀਆਂ ਸੀਟਾਂ ਨੇ ਮਹਾਰਾਸ਼ਟਰ 'ਚ। 4 ਮਹੀਨੇ ਪਹਿਲੇ 38 ਜਿੱਤੀਆਂ ਨੇ ਅਲਾਇੰਸ ਨੇ, ਤੇ 4 ਮਹੀਨਿਆਂ ਬਾਅਦ ਤੁਹਾਨੂੰ ਕੋਈ ਥੱਲੇ ਵੋਟ, ਕੋਈ ਐਮਐਲਏ ਲੱਭ ਹੀ ਨਹੀਂ ਰਿਹਾ ਜੀ। ਇਹ ਪੋਸੀਬਲ ਹੈ? ਤਾਂ ਫਿਰ ਸਟੱਡੀ ਕਰਾਈ ਕਰਨਾਟਕਾ ਦੀ, ਹਰਿਆਣਾ ਦੀ ਵੀ ਸੇਮ ਹੈ। ਹਰਿਆਣੇ one way we were expecting, ਮੈਂ ਹਰਿਆਣੇ ਚ ਇੰਚਾਰਜ ਸੀ, ਅਸੀਂ 65 ਸੀਟਾਂ ਲੱਭ ਰਹੇ ਸੀ। ਸਾਡਾ ਬਿਲਕੁਲ ਐਸਟੀਮੇਟ ਸੀ ਕਿ ਮਿਨੀਮਮ 90 ਚੋਂ 65 ਸੀਟਾਂ ਸਾਨੂੰ ਆਉਣਗੀਆਂ, ਆਈਆਂ 37। ਬੀਜੇਪੀ ਦੇ ਬਹੁਤ ਸਾਰੇ ਐਮਐਲਏ, ਐਮਪੀ ਸਾਡੇ ਦੋਸਤ ਨੇ, ਉਹਨਾਂ ਸਾਨੂੰ ਆਪ ਕਿਹਾ, ਬਾਜਵਾ ਸਾਹਿਬ, ਅਸੀਂ ਤੇ ਆਪ ਨਹੀਂ ਸੀ ਸੁਪਨੇ 'ਚ ਵੀ ਸੋਚ ਸਕਦੇ ਜਿੰਨੀਆਂ ਸਾਡੀਆਂ ਸੀਟਾਂ ਨਿਕਲ ਆਈਆਂ। ਸੋ ਹੇਰਾਫੇਰੀ ਤੋਂ ਇਲਾਵਾ ਕੁਝ ਹੋਰ ਹੈ ਹੀ ਕੁਝ ਨਹੀਂ।